ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਆਮ ਆਦਮੀ ਪਾਰਟੀ ਜੀ ਮੇਰੀ ਮਾਂ ਪਾਰਟੀ ਹੈ ਔਰ ਆਜ਼ਾਦ ਲੜਦਾ ਹਾਂ ਸੰਗਤਾਂ ਦੇ ਆਸ਼ੀਰਵਾਦ ਨਾਲ। ਚੋਣ ਨਿਸ਼ਾਨ ਝਾੜੂ ਤੇ ਅੱਜ ਤੱਕ ਕਿਸੇ ਵੀ ਜਾਂ ਕਾਂਗਰਸ ਦੇ ਜਾਂ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਇਲੈਕਸ਼ਨ ਲੜਿਆ। ਔਰ ਮੇਰੀ ਉਹ ਗਲਤੀ ਸੀ, ਜਦੋਂ ਮੈਂ ਸਰਕਾਰ ਜਾ ਕੇ ਦੇਖਿਆ ਤੇ ਉੱਥੇ ਕੰਮਾਂ ਨਾਲ ਸਰੋਕਾਰ ਨਹੀਂ, ਉਹ ਸਿਰਫ ਵਪਾਰ ਕਰ ਰਹੇ ਨੇ। ਜਿਹਨੇ ਇਹ ਗੱਲ ਕਹੀ ਹੈ ਵੀ ਜੇ ਮੈਂ 5 ਸਾਲ 'ਚ ਕੰਮ ਕੀਤਾ ਤੇ ਮੈਨੂੰ ਵੋਟ ਪਾ ਦਿਓ, ਪਰ ਅਰਵਿੰਦ ਕੇਜਰੀਵਾਲ ਨੇ ਇਹ ਗੱਲ ਕਹੀ ਹੈ ਵੀ ਜੇ ਅਸੀਂ ਕੰਮ ਕੀਤੇ ਵੋਟ ਪਾ ਦਿਓ।
SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਆਮ ਆਦਮੀ ਪਾਰਟੀ ਦੇ ਮੇਨ ਪ੍ਰਧਾਨ ਕਹਿ ਸਕਦੇ ਹਾਂ ਆਪਾਂ ਕਿ ਅੱਜ ਸਾਡੇ ਨਾਲ ਮੌਜੂਦ ਨੇ। ਸਰ, ਪਹਿਲਾਂ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਸੀ, ਫਿਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਛੱਡ ਕੇ ਫਿਰ ਕਾਂਗਰਸ ਦੇ ਵਿੱਚ ਚਲੇ ਗਏ, ਹੁਣ ਫਿਰ ਦੁਬਾਰਾ ਮਨ ਬਣਾ ਲਿਆ ਆਮ ਆਦਮੀ ਪਾਰਟੀ ਦਾ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਆਮ ਆਦਮੀ ਪਾਰਟੀ ਜੀ ਮੇਰੀ ਮਾਂ ਪਾਰਟੀ ਆ, ਕਿਉਂਕਿ ਅੱਜ ਤੱਕ ਮੈਂ 5 ਇਲੈਕਸ਼ਨ ਲੜੇ ਨੇ, 3 ਵਾਰੀ ਕੌਂਸਲਰ ਤੇ 2 ਵਾਰੀ ਐਮਐਲਏ, ਔਰ ਆਜ਼ਾਦ ਲੜਦਾ ਆਇਆ ਸੰਗਤਾਂ ਦੇ ਆਸ਼ੀਰਵਾਦ ਨਾਲ, ਔਰ ਇੱਕੋ ਇੱਕ ਇਲੈਕਸ਼ਨ ਲੜਿਆ ਚੋਣ ਨਿਸ਼ਾਨ ਝਾੜੂ ਤੇ। ਅੱਜ ਤੱਕ ਕਿਸੇ ਵੀ ਜਾਂ ਕਾਂਗਰਸ ਦੇ ਜਾਂ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਇਲੈਕਸ਼ਨ ਲੜਿਆ। ਇਸ ਕਰਕੇ ਮੇਰੀ ਆਮ ਆਦਮੀ ਪਾਰਟੀ ਮੇਰੀ ਮਾਂ ਪਾਰਟੀ ਹੈ। ਔਰ ਪਿੱਛੇ ਜਿਨ੍ਹਾਂ ਨੇ ਮੈਨੂੰ 5 ਇਲੈਕਸ਼ਨ ਲੜਾਏ ਨੇ, ਹਰ ਵਾਰੀ ਲੀਡ ਵਧਾਈ ਆ। ਪਿਛਲੀ ਕੌਂਸਲ ਇਲੈਕਸ਼ਨ ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਲੀਡ, ਔਰ ਪਿੱਛੇ 41,500 ਵੋਟ ਪਾ ਕੇ ਨਾ ਕੋਈ ਦਾਰੂ, ਨਾ ਕੋਈ ਨਸ਼ਾ, ਨਾ ਕੋਈ ਫੀਮ, ਨਾ ਕੋਈ ਡੋਡੇ, ਨਾ 1 ਰੁਪਇਆ ਦਿੱਤਾ। ਤੇ ਉਹਨਾਂ ਸੰਗਤਾਂ ਦਾ ਹੁਕਮ ਸੀਗਾ ਵੀ ਆਪਾਂ 10-11 ਸਾਲ ਤੋਂ ਆਜ਼ਾਦ ਚੱਲੇ ਆ ਰਹੇ ਹਾਂ ਤੇ ਆਪਣੇ ਉਹ ਕੰਮ ਨਹੀਂ ਹੋ ਸਕੇ, ਹੋ ਸਕਦਾ ਆਪਾਂ ਸਰਕਾਰ ਜਾ ਕੇ ਕੰਮ ਕਰਾਈਏ, ਸਰਕਾਰ ਮਿੰਨਤਾਂ ਕਰ ਰਹੀ ਆ। ਔਰ ਮੇਰੀ ਉਹ ਗਲਤੀ ਸੀ, ਜਦੋਂ ਮੈਂ ਸਰਕਾਰ ਜਾ ਕੇ ਦੇਖਿਆ ਤੇ ਉੱਥੇ ਕੰਮਾਂ ਨਾਲ ਸਰੋਕਾਰ ਨਹੀਂ, ਉਹ ਸਿਰਫ ਵਪਾਰ ਕਰ ਰਹੇ ਨੇ। ਭੋਲੇ ਭਾਲੇ ਲੋਕਾਂ ਦੀਆਂ ਵੋਟਾਂ ਲੈ ਕੇ 5 ਸਾਲ ਵਪਾਰ ਕਰਦੇ ਆ, 5 ਸਾਲ ਬਾਅਦ ਫੇਰ ਮਿਲ ਕੇ ਨਵੇਂ ਨਵੇਂ ਸ਼ਕੂਬੇ ਛੱਡ ਕੇ, ਨਵੇਂ ਨਵੇਂ ਵਾਅਦੇ ਕਰਕੇ, ਸੌਹਾਂ ਖਾ ਕੇ, ਝੂਠੀਆਂ ਲਾਰੇ ਲਾ ਕੇ ਤੇ ਫਿਰ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਇਸ ਵਾਰੀ ਦੱਸਣਾ ਚਾਹੁੰਦਾ, ਆਮ ਆਦਮੀ ਪਾਰਟੀ ਇੱਕੋ ਇੱਕ ਪਾਰਟੀ ਹੈ ਜਿਹੜੀ 5 ਸਾਲ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਦਿੱਲੀ ਦੇ ਵਿੱਚ ਵਧੀਆ ਹਸਪਤਾਲ ਬਣਾ ਕੇ, ਵਧੀਆ ਸਕੂਲ ਬਣਾ ਕੇ ਅੱਜ ਮਤਲਬ ਕਿ ਇਲਾਜ ਫ੍ਰੀ ਕਰਤਾ, ਪੜ੍ਹਾਈ ਫ੍ਰੀ ਕਰਤੀ, ਬਿਜਲੀ ਫ੍ਰੀ ਕਰਤੀ, ਪਾਣੀ ਫ੍ਰੀ ਕਰਤਾ, ਕਰਪਸ਼ਨ ਫ੍ਰੀ ਕਰਕੇ ਘਰ ਘਰ ਨੌਕਰੀ ਮਿਲ ਰਹੀ ਹੈ, ਘਰ ਘਰ ਜਾ ਕੇ ਕੰਮ ਹੋ ਰਹੇ ਨੇ। ਔਰ ਇੱਕੋ ਇੱਕ ਲੀਡਰ ਆ ਪੂਰੀ ਦੁਨੀਆ ਦੇ ਵਿੱਚ ਜਿਹਨੇ ਇਹ ਗੱਲ ਕਹੀ ਹੈ ਵੀ ਜੇ ਮੈਂ 5 ਸਾਲ 'ਚ ਕੰਮ ਕੀਤੇ ਤੇ ਮੈਨੂੰ ਵੋਟ ਪਾ ਦਿਓ, ਜੇ ਮੈਂ ਕੰਮ ਨਹੀਂ ਕੀਤੇ ਮੈਨੂੰ ਬਿਲਕੁਲ ਵੋਟ ਨਾ ਪਾਇਓ। ਪੂਰੀ ਦੁਨੀਆ ਦੇ ਵਿੱਚ ਐਸਾ ਕੋਈ ਲੀਡਰ ਨਹੀਂ ਔਰ ਜਿਹਨੇ ਇਹ ਗੱਲ ਕਹੀ ਹੋਵੇ। ਉਹ ਕੀ ਕਹਿੰਦੇ ਨੇ, ਮੈਂ ਤੁਹਾਡੀਆਂ ਸੜਕਾਂ ਬਣਾਤੀਆਂ, ਗਲੀਆਂ ਬਣਾਤੀਆਂ, ਮੈਂ ਲਾਈਟਾਂ ਲਾਤੀਆਂ, ਮੈਨੂੰ ਵੋਟ ਪਾਇਓ, ਆਹ ਕੰਮ ਕਰਤਾ, ਮੈਨੂੰ ਵੋਟ ਪਾਇਓ। ਪਰ ਅਰਵਿੰਦ ਕੇਜਰੀਵਾਲ ਨੇ ਇਹ ਗੱਲ ਕਹੀ ਹੈ ਵੀ ਜੇ ਅਸੀਂ ਕੰਮ ਕੀਤੇ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਵੋਟ ਨਾ ਪਾਇਓ। ਤੇ ਅੱਜ ਹਰ ਵਰਗ ਆਮ ਆਦਮੀ ਪਾਰਟੀ ਨਾਲ ਜੁੜ ਰਿਹਾ ਔਰ ਮੈਂ ਵੀ ਆਮ ਆਦਮੀ ਪਾਰਟੀ ਨਾਲ ਜੁੜਿਆ। ਤੁਸੀਂ ਦੇਖਿਆ ਅੱਜ ਲੱਖਾਂ ਲੋਕ, ਸੈਂਕੜੇ ਲੋਕ, ਹਜ਼ਾਰਾਂ ਲੋਕ ਅੱਜ ਆਮ ਆਦਮੀ ਪਾਰਟੀ ਨਾਲ ਜੁੜ ਰਹੇ ਨੇ। ਅੱਜ ARUN BHATTI ਜੀ ਸਾਡੇ ਵਾਲਮੀਕੀ ਸਮਾਜ ਤੋਂ ਆਮ ਆਦਮੀ ਪਾਰਟੀ 'ਚ ਸੈਂਕੜੇ ਸਾਥੀਆਂ ਸਮੇਤ ਜੁੜੇ ਨੇ। ਇਸ ਕਰਕੇ ਅੱਜ ਆਮ ਆਦਮੀ ਪਾਰਟੀ ਇੱਕੋ ਇੱਕ ਰਸਤਾ, ਪੂਰੇ ਦੁਨੀਆ ਦੇ ਵਿੱਚ ਇੱਕ ਮਿਸਾਲ ਆ ਵੀ ਆਮ ਆਦਮੀ ਪਾਰਟੀ ਹੀ ਲੋਕਾਂ ਨੂੰ ਸਹੂਲਤਾਂ ਦੇ ਸਕਦੀ ਆ ਔਰ ਲੋਕਤੰਤਰ ਕਾਇਮ ਰੱਖ ਸਕਦੀ ਹੈ।
ਅੱਜ ਮੰਨ ਲਓ ਜਿਹੜੀਆਂ ਅੱਜ ਨਵੀਆਂ ਜੁਆਇਨਿੰਗਾਂ ਹੋ ਰਹੀਆਂ, ਕਿੰਨੀਆਂ ਜੁਆਇਨਿੰਗਾਂ ਨੇ ਔਰ ਇਹਦੇ ਵਿੱਚ ਕੀ ਕੀ ਹੋਰ ਨਵਾਂ ਤਬਦੀਲ ਕੀਤਾ ਗਿਆ?
ਅੱਜ ਸਾਡੇ ਸਤਿਕਾਰਯੋਗ ARUN BHATTI ਜੀ, ਜਿਹੜੇ ਬਾਲਮੀਕੀ ਸਮਾਜ ਤੋਂ ਨੇ, ਉਹ ਆਮ ਆਦਮੀ ਪਾਰਟੀ ਦਾ ਸਮਰਥਨ ਕੀਤਾ, ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ ਤੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਔਰ ਸੈਂਕੜੇ ਸਾਥੀਆਂ ਸਮੇਤ। ਔਰ ਹਰ ਰੋਜ਼ ਸੈਂਕੜੇ ਲੀਡਰ ਜਿਹੜੇ ਵਧੀਆ ਲੀਡਰ ਨੇ, ਮਿਲ ਕੇ ਕਹਿ ਸਕਦੇ ਆ ਜਿਹੜੇ ਇਮਾਨਦਾਰ ਲੀਡਰ ਨੇ ਔਰ ਇਮਾਨਦਾਰ ਸੇਵਾਦਾਰ ਨੇ, ਉਹ ਅਲੱਗ-ਅਲੱਗ ਪਾਰਟੀਆਂ ਚਾਹੇ ਕਿਸੇ ਵੀ ਪਾਰਟੀ ਹੈ, ਕਾਂਗਰਸ ਪਾਰਟੀ, ਅਕਾਲੀ ਪਾਰਟੀ, ਭਾਜਪਾ ਪਾਰਟੀ, ਇਮਾਨਦਾਰ ਲੀਡਰ, ਇਮਾਨਦਾਰ ਸੇਵਾਦਾਰ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਆ।
ਲੋਕਾਂ ਵੱਲੋਂ ਹਮੇਸ਼ਾ ਤੁਹਾਨੂੰ ਪਿਆਰ ਮਿਲਿਆ ਕਾਫੀ, ਜਦੋਂ ਵੀ ਤੁਸੀਂ ਇਲੈਕਸ਼ਨਾਂ ਦੇ ਵਿੱਚ ਖੜੇ ਹੋ ਇੱਕ ਬੁਲੰਦੀਆਂ ਹੀ ਛੂਈਆਂ ਤੁਸੀਂ। ਮੰਨ ਲਓ ਜਦੋਂ ਤੁਸੀਂ ਐਮਐਲਏ ਦੇ ਨਾਲ ਹਮੇਸ਼ਾ ਤੁਹਾਡਾ ਤਕਰਾਰ ਕਿਉਂ ਬਣਿਆ ਰਿਹਾ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰਾ ਸਿਰਫ ਤੇ ਸਿਰਫ ਕੰਮ ਆ ਲੋਕਾਂ ਦੀ ਲੋੜਾਂ ਪੂਰੀਆਂ ਕਰਨੀਆਂ, ਲੋਕਾਂ ਦੀ ਮਦਦ ਕਰਨੀ, ਲੋਕਾਂ ਨੂੰ ਧੱਕਾ ਹੋਣ ਤੋਂ ਬਚਾਉਣਾ। ਔਰ ਜੇ ਪਿੱਛੇ ਐਮਐਲਏ ਦੀ ਗੱਲ ਕਰਦੇ ਹਾਂ, ਉਹ ਧੱਕਾ ਕਰ ਰਿਹਾ ਸੀਗਾ, ਲੋਕਾਂ ਨੂੰ ਗੁੰਮਰਾਹ ਕਰ ਰਿਹਾ ਸੀਗਾ, ਲੋਕਾਂ ਨੂੰ ਮਤਲਬ ਕਿ ਜਿਹੜੇ ਕਣਕ ਦੇਣ ਵਾਸਤੇ ਇਹ ਸ਼ੋਅ ਕਰ ਰਿਹਾ ਸੀ ਵੀ ਮੈਂ ਕਣਕ ਦੇ ਰਿਹਾ, ਜਦ ਕਿ ਸਰਕਾਰ ਵੱਲੋਂ ਕਣਕ ਮਿਲਦੀ ਆ, ਲੋਕਾਂ ਦੇ ਟੈਕਸਾਂ ਤੋਂ ਕਣਕ ਮਿਲਦੀ ਆ। ਤੇ ਉਹਨਾਂ ਨੂੰ ਜਿਹੜੀ ਮੈਂ ਗੱਲ ਕਰਦੇ ਉਸ ਟਾਈਮ ਦੀ ਗੱਲ ਕਰਦਾ ਵੀ ਉਸ ਟਾਈਮ ਸਾਰੀ ਸਰਕਾਰਾਂ, ਪੂਰਾ ਵਰਲਡ ਮਿਲ ਕੇ ਲੱਗਿਆ ਸੀ ਕਿ ਵੀ ਲੋਕਾਂ ਨੂੰ ਕਰੋਨਾ ਦੀ ਬਿਮਾਰੀ ਤੋਂ ਬਚਾਇਆ ਜਾਵੇ, ਪਰ ਐਮਐਲਏ ਦਾ ਸੋਚ ਸੀਗਾ ਵੀ ਮੈਂ ਲੋਕਾਂ ਨੂੰ ਇਹ ਸ਼ੋਅ ਕਰਦਾ ਵੀ ਕਣਕ ਤੁਹਾਨੂੰ ਮੈਂ ਦੇ ਰਿਹਾ, ਤੇ ਉੱਥੇ ਮੈਂ ਜਾ ਕੇ ਉਸ ਚੀਜ਼ ਦਾ ਵਿਰੋਧ ਕੀਤਾ ਤੇ ਉੱਥੇ ਉਹਨਾਂ ਨੂੰ ਸੇਕ ਲੱਗਿਆ, ਇਸ ਕਰਕੇ ਇਹ ਚੰਗਰ ਹੋਇਆ। ਸਿਰਫ ਤੇ ਸਿਰਫ ਮੇਰਾ ਕੰਮ ਆ ਲੋਕਾਂ ਨਾਲ ਖੜਨਾ।
ਇੱਕੋ ਹੀ ਪਾਰਟੀ ਦੇ ਹੋਣ ਦੇ ਬਾਵਜੂਦ ਵੀ ਥੋੜਾ ਜਿਹਾ ਆਪਸ ਵਿੱਚ ਹੀ ਤਕਰਾਰ ਤੁਹਾਡਾ ਲਗਾਤਾਰ ਹੀ ਬਣਿਆ ਰਿਹਾ।
ਮੇਰੀ ਕੋਈ ਪਾਰਟੀ ਨਹੀਂ, ਮੇਰੀ ਪਾਰਟੀ ਹੈ ਲੋਕ, ਮੇਰੀ ਪਾਰਟੀ ਹੈ ਜਿਹੜੇ ਲੋਕਾਂ ਦੀਆਂ ਲੋੜਾਂ ਪੂਰੀਆਂ ਕਰਨੀਆਂ, ਮੇਰੀ ਪਾਰਟੀ ਹੈ ਲੋਕਾਂ ਦੀ ਮਦਦ ਕਰਨੀ। ਉਹ ਮਦਦ ਵਾਸਤੇ ਮੈਂ ਚਾਹੇ ਮੈਂ ਕਿ ਆਪਣੇ ਪਰਿਵਾਰ ਦੇ ਵਿੱਚ ਵੀ ਬਗਾਵਤ ਕਰ ਸਕਦਾ, ਬਾਹਰ ਵੀ ਬਗਾਵਤ ਕਰ ਸਕਦਾ।
ਸਰ, ਅੱਜ ਜਿਹੜੀਆਂ ਨਿਯੁਕਤੀਆਂ ਹੋਈਆਂ ਉਹਦੇ ਵਿੱਚ ਕਿੰਨੇ ਮੈਂਬਰ ਸਨ?
ਇਹ ਮੈਂ ਨਿਯੁਕਤੀ ਨਹੀਂ ਕਹਿ ਸਕਦਾ, ਅੱਜ ਅਸੀਂ ਸ਼ਾਮਿਲ ਕਰਵਾਇਆ ARUN BHATTI ਜੀ ਨੂੰ ਆਮ ਆਦਮੀ ਪਾਰਟੀ ਦੇ ਵਿੱਚ, ਕਿਉਂਕਿ ਕਾਫੀ ਦਿਨ ਤੋਂ ਸਾਡੀ ਅਸੀਂ ਪ੍ਰੇਰਿਤ ਕਰ ਰਹੇ ਸੀਗੇ ਤੁਸੀਂ ਆਮ ਆਦਮੀ ਪਾਰਟੀ ਦਾ ਪਰਿਵਾਰ ਨੂੰ ਵੱਡਾ ਕਰਨ ਦੇ ਵਿੱਚ ਯੋਗਦਾਨ ਪਾਓ। ਉਹਨਾਂ ਨੇ ਸਾਡੇ ਸਾਰਿਆਂ ਦੇ ਅਮਨ ਮੋਹੀ ਜੀ, ਪੱਪੂ ਜੀ, ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਜਿਸ ਨਾਲ ਸਾਡੇ ਸ਼ਹਿਰ ਦੇ ਵਿੱਚ ਬਹੁਤ ਵੱਡਾ ਹੁੰਗਾਰਾ ਮਿਲੇਗਾ, ਕਿਉਂਕਿ ਸਾਡੇ ਸਮਾਜ, ਦਲਿਤ ਸਮਾਜ ਦੇ ਵਿੱਚੋਂ ਇੱਕ ਪਰਿਵਾਰ, ਅੱਛਾ ਪਰਿਵਾਰ ਅੱਜ ਸ਼ਾਮਲ ਹੋਇਆ, ਜਿਸ ਦੇ ਵਿੱਚ ਸੈਂਕੜੇ ਸਾਥੀਆਂ ਨੇ ਅੱਜ ਪਰਿਵਾਰ ਨੂੰ ਜੁਆਇਨ ਕੀਤਾ। ਔਰ ਖਾਸ ਤੌਰ ਤੇ ਸਾਡੇ ਅਮਨ ਮੋਹੀ ਜੀ ਜਿਹੜੇ ਉਚੇਚੇ ਤੌਰ ਤੇ ਔਰ ਖਾਸ ਤੌਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਗੋਇਲ ਸਾਹਿਬ, ਇਹਨਾਂ ਦੀ ਰਹਿਨੁਮਾਈ 'ਚ ਇਹਨਾਂ ਨੇ ਸ਼ਮੂਲੀਅਤ ਕੀਤੀ ਹੈ। ਮੈਂ ਸਭ ਤੋਂ ਪਹਿਲਾਂ ARUN BHATTI ਜੀ ਨੂੰ ਬਹੁਤ ਬਹੁਤ ਮੁਬਾਰਕ ਦੇਣਾ ਨੇ, ਸਾਥੀਆਂ ਨੂੰ ਮੁਬਾਰਕਬਾਦ ਦੇਣਾ ਜਿਨ੍ਹਾਂ ਨੇ ਅੱਛੇ ਅੱਛੇ ਜਿਹੜੇ ਢੰਗ ਦੇ ਨਾਲ ਸਰਕਟ ਹਾਊਸ ਵਿੱਚ ਬੈਠ ਕੇ ਪਾਰਟੀ ਨੂੰ ਜੁਆਇਨ ਕੀਤਾ।
ਅੱਜ ਦੀਆਂ ਜਿਹੜੀਆਂ ਮੇਨ ਨਿਯੁਕਤੀਆਂ ਸੀਗੀਆਂ,
ਇਹ ਸਾਡੇ ਬਾਲਮੀਕੀ ਸਮਾਜ ਦੇ ਚੰਦਰ ਸ਼ੇਖਰ ਆਜ਼ਾਦ ਦੇ ਪੰਜਾਬ ਦੇ ਪ੍ਰੈਜ਼ੀਡੈਂਟ ARUN BHATTI ਜੀ ਜਿਹੜੇ ਸੀਗੇ, ਉਹਨਾਂ ਨੂੰ ਅਸੀਂ ਸੈਂਕੜਾ ਸਾਥੀਆਂ ਸਮੇਤ ਉਹਨਾਂ ਨੂੰ ਸ਼ਾਮਲ ਕੀਤਾ ਆਮ ਆਦਮੀ ਪਾਰਟੀ ਦੇ ਵਿੱਚ। ਅਤੇ ARUN BHATTI ਜੀ ਬਹੁਤ ਅੱਛਾ ਉਹਨਾਂ ਦਾ ਬਾਲਮੀਕੀ ਸਮਾਜ ਦੇ ਵਿੱਚ ਲੁਧਿਆਣੇ ਦੇ ਵਿੱਚ ਰਸੂਖ ਆ, ਪੰਜਾਬ ਦੇ ਵਿੱਚ ਵੀ ਕਾਫੀ ਰਸੂਖ ਆ ਮੁੰਡੇ ਦਾ। ਅਤੇ ਇਹਦੇ ਨਾਲ ਸਾਡੀ ਆਮ ਆਦਮੀ ਪਾਰਟੀ ਦਾ ਪਰਿਵਾਰ ਬਹੁਤ ਵਧਿਆ ਵਾ।
ਹਾਂਜੀ ਹਾਂਜੀ।
ਕੀ ਸਪੋਰਟ ਰਹੂਗੀ ਸਰ ਇਹਨਾਂ ਦੀ ਔਰ ਕੀ ਕੀ ਉਹਨਾਂ ਦੀਆਂ ਮੇਨ ਇਸ ਟਾਈਮ ਜਿੱਦਾਂ ਸ਼ਰਤਾਂ ਵੀ ਕਹਿ ਰਹੇ ਸੀਗੇ ਕਿ ਸਾਡੀ ਮਤਲਬ ਸਮਾਜ ਲਈ ਇਹ ਕੁਝ ਕਰਨਾ ਪਏਗਾ?
ਹਾਂ, ਸਾਡਾ ਦੱਸਾਂ ਕੀ ਗੱਲ ਹੈਗੀ ਆ, ਸਾਡੇ ਕੇਜਰੀਵਾਲ ਜੀ ਆ ਜਿਹੜੇ, ਉਹ ਦਿੱਲੀ ਦੇ ਵਿੱਚ ਵੀ ਨਾ ਜਿਹੜੇ ਬਾਲਮੀਕੀ ਸਮਾਜ ਦੇ ਆ ਦਬੇ ਕੁਚਲੇ ਲੋਕ ਉਹਨਾਂ ਨੂੰ ਸਭ ਤੋਂ ਪਹਿਲਾਂ ਅੱਗੇ ਲਿਆਂਦਾ ਹੋਇਆ। ਉਹਨਾਂ ਨੂੰ ਐਮਐਲਏ ਤੱਕ ਟਿਕਟਾਂ ਲੜਾਈਆਂ ਹੋਈਆਂ, ਕੌਂਸਲ ਤੱਕ ਟਿਕਟਾਂ ਲੜਾਈਆਂ ਹੋਈਆਂ। ਤੇ ਇਹ ਚੀਜ਼ ਹੈਗੀ ਹੈ, ਇਹਨਾਂ ਦੇ ਵਿੱਚ ਸਾਡੇ 'ਚ ਕੋਈ ਭੇਦਭਾਵ ਨਹੀਂ ਹੈਗਾ। ਅਸੀਂ ਸਭ ਤੋਂ ਪਹਿਲਾਂ ARUN BHATTI ਦੀ ਸੈਟਿੰਗ ਕਰਾਂਗੇ, ਅਸੀਂ ਕਿੱਥੇ ਇਹਨੂੰ ਮੁੰਡੇ ਨੂੰ ਲੈ ਕੇ ਜਾਣਾ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਇਹਦੀ ਟੀਮ ਦੇ ਜਿੰਨੇ ਬੰਦੇ ਸੀਨੀਅਰ ਹੋਣਗੇ, ਉਹਨਾਂ ਨੂੰ ਅਸੀਂ ਸਾਰੀ ਆਮ ਆਦਮੀ ਪਾਰਟੀ ਸੈੱਟ ਕਰਾਂਗੇ।
ਹੁਣ ਸਾਡੇ ਨਾਲੋਂ ਮੌਜੂਦ ਨੇ ARUN BHATTI ਜੀ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਅੱਜ ਜੁਆਇਨਿੰਗ ਕੀਤੀ ਆ। ਸਰ, ਕੀ ਸੋਚ ਸੀਗੀ ਜਿਹੜੀ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ?
ਦੇਖੋ ਜੀ, ਸੋਚ ਇੱਕ ਐਸੀ ਸੋਚ ਸੀਗੀ ਕਿ ਅਸੀਂ ਹਮੇਸ਼ਾ ਤੋਂ ਹੀ ਬਾਬਾ ਸਾਹਿਬ ਅੰਬੇਦਕਰ ਨੂੰ ਮੰਨਿਆ ਵਾ, ਪੜ੍ਹਿਆ ਵਾ, ਸਮਝਿਆ ਵਾ। ਬਾਬਾ ਸਾਹਿਬ ਅੰਬੇਦਕਰ ਨੇ ਕਿਹਾ ਸੀ ਪੜ੍ਹੋ। ਹੁਣ ਇਹ ਜਿਹੜੀ ਸਰਕਾਰਾਂ ਵਾ, ਰਵਾਇਤੀ ਪਾਰਟੀਆਂ ਵਾ ਜਿਹੜੀਆਂ ਵਾ, ਜਿਹੜੀ ਰਵਾਇਤੀ ਪਾਰਟੀਆਂ ਜਿਹੜੀਆਂ ਇਹ ਸਕੂਲ ਬੰਦ ਕਰਕੇ ਅਨਐਜੂਕੇਟਿਡ ਦੇ ਵੱਲ ਲੈ ਕੇ ਜਾ ਰਹੀਆਂ, ਅਨਪੜ੍ਹਤਾ ਵੱਲ ਲੈ ਕੇ ਜਾ ਰਹੀਆਂ ਵਾ। ਬਾਬਾ ਸਾਹਿਬ ਨੇ ਕਿਹਾ ਸੀ ਪੜ੍ਹੋ, ਪੜ੍ਹਾਂਗੇ ਕਿੱਦਾਂ? ਹੁਣ ਜੇ ਸਕੂਲ ਹੀ ਬੰਦ ਰਹਿਣਗੇ ਤੇ ਪੜ੍ਹ ਨਹੀਂ ਸਕਦੇ। ਔਰ ਤੁਸੀਂ ਉਹਨਾਂ ਸਕੂਲਾਂ ਦੇ ਹਾਲ ਵੀ ਦੇਖੇ ਹੋਣੇ ਆ ਸ਼ਾਇਦ ਸਰਕਾਰੀ ਸਕੂਲ 'ਚ, ਮੇਰੇ ਹਿਸਾਬ ਨਾਲ ਉੱਥੇ ਇੰਨੀ ਕੁ ਬਦਬੂ, ਇੰਨਾ ਦਮ ਘੁੱਟਦਾ ਕਿ ਉੱਥੇ ਬੰਦਾ ਬੱਚਾ ਕੀ ਪੜ੍ਹਨ ਜਾਊਗਾ ਤਾਂ ਬਿਮਾਰ ਹੋ ਕੇ ਹੀ ਜਾਊਗਾ। ਉਹ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਜਿਹੜਾ ਵਾ ਬਾਬਾ ਸਾਹਿਬ ਅੰਬੇਦਕਰ ਦਾ ਸੁਪਨਾ ਪੜ੍ਹਾਈ ਉਹ ਪੂਰਾ ਕੀਤਾ, ਮਾਡਲ ਸਕੂਲ ਬਣਾਏ, ਸਰਕਾਰੀ ਸਕੂਲ ਦੇ ਤੁਸੀਂ ਦੇਖਿਆ ਹੀ ਹੈ ਸਾਰਾ ਕੁਛ, ਤੁਹਾਨੂੰ ਤਾਂ ਦੱਸਣ ਦੀ ਕੀ ਆ, ਸੀ ਸਾਰਾ ਕੁਝ ਬਣਾਇਆ। ਸੋ ਸਾਡੀ ਸੋਚ ਸੀ ਕਿ ਵੀ ਇੱਕ ਅੱਛਾ ਪੜ੍ਹਿਆ ਲਿਖਿਆ ਇਨਸਾਨ ਹੀ ਇੱਕ ਪੜ੍ਹੇ ਲਿਖੇ ਸਮਾਜ ਦੀ ਸਰਜਣਾ ਕਰ ਸਕਦਾ ਵਾ, ਔਰ ਕੋਈ ਨਹੀਂ ਕਰ ਸਕਦਾ। ਇਸ ਕਰਕੇ ਅਸੀਂ ਆਏ।
ਅਰੁਣ ਜੀ, ਮੰਨ ਲਓ ਜਿਵੇਂ ਹੋਰ ਵੀ ਪਾਰਟੀਆਂ ਕਾਫੀ ਸੀ, ਕੀ ਇਹਦੇ ਵਿੱਚ ਸੁਧਾਰ ਕੀਤਾ ਜਾਊਗਾ? ਕਿਵੇਂ ਮੰਨ ਲਓ ਕੀ ਸੋਚ ਸੋਚੀ ਤੁਸੀਂ ਵੀ ਇਸ ਪਾਰਟੀ ਦੇ ਨਾਲ ਜਾ ਕੇ ਵੀ ਕਿਹੜੇ ਸੁਧਾਰ ਸਭ ਤੋਂ ਪਹਿਲੇ ਆਧਾਰ ਤੇ ਕੀਤੇ ਜਾਣਗੇ?
ਦੇਖੋ ਜੀ, ਅੱਜ 40% ਜਿਹੜੀ VOTING ਹੈ ਉਹ ਨਰੋੜਾ ਐਸਸੀ ਸਮਾਜ ਦੀ ਹੈ। ਹੁਣ ਮੈਂ ਆਪਣੇ ਸਮਾਜ ਨੂੰ ਰਿਪਰੈਜ਼ੈਂਟ ਕਰਦਾ ਔਰ ਹਰ ਸਟੇਜ 'ਤੇ ਹਰ ਪਾਰਟੀ ਦੇ ਵਿੱਚ ਵੀ ਆਪਣੇ ਸਮਾਜ ਨੂੰ ਹੀ ਤੇ ਹੀ ਗੱਲ ਕਰਦਾ ਔਰ ਉਹਨਾਂ ਦੀ ਹੀ ਵਿਚਾਰਧਾਰਾ ਦੀ ਗੱਲ ਕਰਦਾ। ਅੱਜ ਸਮਾਜ ਸਾਡਾ ਜਿਹੜਾ ਵਾ ਉਹ ਰੋਡ 'ਤੇ ਆ ਗਿਆ ਹੋਇਆ ਵਾ। ਤੁਸੀਂ ਦੇਖਿਆ ਹੋਣਾ ਵੀ 65-65 ਸੌ ਦੇ ਵਿੱਚ ਸਾਨੂੰ ਸ਼ੋਸ਼ਿਤ ਕਰਦੇ ਆ। ਹੁਣ ਕੂੜਾ ਗੰਦਗੀ ਚੁਕਾਈ ਜਾਂਦੀ ਹੈ। ਜੈ ਜਵਾਨ ਜੈ ਕਿਸਾਨ ਇਸ ਦੇਸ਼ ਦੇ ਵਿੱਚ, ਜੈ ਸਫਾਈ ਕਰਮਚਾਰੀ ਕਾਮਾ ਕਿਉਂ ਨਹੀਂ ਹੈ? ਇਸ ਕਰਕੇ ਮੈਂ ਉਹਨਾਂ ਸਾਰੇ ਸਾਥੀਆਂ ਨੂੰ ਲੈ ਕੇ ਉਹਨਾਂ ਦੀ ਆਵਾਜ਼ ਬਣ ਕੇ ਇਸ ਪਾਰਟੀ ਦੇ ਵਿੱਚ, ਕਿ ਹੋਰ ਪਾਰਟੀਆਂ ਨੇ ਤਾਂ ਅਸੀਂ ਦੇਖ ਹੀ ਰਹੇ 73 ਸਾਲਾਂ ਦੇ ਵਿੱਚ ਸਿਰਫ ਸਾਨੂੰ ਉਲਾਰੇ ਤੇ ਝੂਠੇ ਆਸ਼ਵਾਸਨ ਹੀ ਲਾਏ ਗਏ ਆ, ਅਦਰਵਾਈਜ਼ ਸਾਡੇ ਲਈ ਤਾਂ ਕੁਝ ਵੀ ਨਹੀਂ ਕੀਤਾ ਉਹਨਾਂ ਲੋਕਾਂ ਨੇ। ਸੋ ਮੈਂ ਇਸ ਕਰਕੇ ਉਹਨਾਂ ਦੀ ਆਵਾਜ਼ ਬਣ ਕੇ ਔਰ ਆਪਣੇ ਗਰੀਬ ਗੁਰਬੇ ਦੇ ਹਰ ਸ਼ੋਸ਼ਿਤ ਬੰਦੇ ਨੂੰ ਚੱਕ ਕੇ ਉਹਨਾਂ ਦੀ ਆਵਾਜ਼ ਬਣ ਕੇ ਇਸ ਪਾਰਟੀ ਦੇ ਵਿੱਚ ਉਹਨਾਂ ਦੀ ਆਵਾਜ਼ ਬੁਲੰਦ ਵੀ ਕਰਾਂਗੇ। ਔਰ ਜੇ ਸਾਡੀ ਪਾਰਟੀ ਦੀ ਸਰਕਾਰ ਬਣਦੀ ਹੈ ਤੇ ਅਸੀਂ ਜਿਹੜਾ ਬਣਦਾ ਮਾਨ ਸਨਮਾਨ ਹੈ ਆਪਣੇ ਦਲਿਤ ਸਮਾਜ ਦੇ ਬੱਚਿਆਂ ਨੂੰ ਔਰ ਗਰੀਬ ਗੁਰਬੇ ਦੇ ਨੂੰ ਸਭ ਨੂੰ ਦੇ ਕੇ ਚੱਲਾਂਗੇ।
ਸਰ, ਹੁਣ ਉਹਨਾਂ ਪਾਰਟੀਆਂ ਵੱਲੋਂ ਹੀ ਮਤਲਬ ਕਿਹਾ ਜਾਂਦਾ ਹੈ ਕਿ ਬਿਜਲੀ ਜਿਹੜਾ ਇੱਕ ਦੇਣ ਦਾ ਵਾਅਦਾ ਕੀਤਾ ਸੀ 300 ਯੂਨਿਟ, ਫਿਰ 400 ਯੂਨਿਟ ਤੱਕ ਕਹਿ ਦਿੱਤਾ ਗਿਆ, ਕਹਿੰਦੇ ਕਿ ਇਹ ਇੱਕ ਲੋਲੀਪੋਪ ਹੀ ਹੈ।
ਦੇਖੋ ਜੀ, ਜਿਹੜੀ ਬਿਜਲੀ ਦਾ ਮੁੱਦਾ ਵਾ, 300 400 ਯੂਨਿਟ ਦੀ ਗੱਲ ਕਰਦੇ ਆ, ਮੇਰੇ ਹਿਸਾਬ ਨਾਲ ਤੇ ਇਹ ਇਹਨਾਂ ਲੋਕਾਂ ਨੂੰ ਜਿਹੜੇ ਇਹ ਇੰਨੇ ਵਾਅਦੇ ਕਰ ਰਹੇ ਆ, ਐਕਚੁਅਲੀ ਐਸਸੀ ਸਮਾਜ ਕੋਲ ਤਾਂ ਪਹਿਲਾਂ 200 ਯੂਨਿਟ ਫਰੀ ਸੀਗੀ, ਪਰ ਉਹ 200 ਯੂਨਿਟ ਜਾਂਦੀ ਕਿੱਥੇ ਆ? ਉਹ 200 ਯੂਨਿਟ ਦਾ ਸਿਰਫ ਇੱਕ ਮੀਟਰ ਅਲੱਗ ਲੱਗ ਜਾਂਦਾ ਐਸਸੀ ਦਾ, ਜਿਹੜਾ ਬਹੁਤ ਤੇਜ਼ ਭੱਜਦਾ ਵਾ। ਉਹ ਤੇਜ਼ ਭੱਜਦਾ ਵਾ ਤੇ 14 14 ਹਜ਼ਾਰ ਬਿੱਲ ਆ ਜਾਂਦਾ ਵਾ। ਹੁਣ ਮੈਂ ਪੁੱਛਦਾ, ਸਾਡੀ ਕੋਈ ਫੈਕਟਰੀ ਤਾਂ ਹੈ ਨਹੀਂ ਕਿਸੇ ਦੀ ਵੀ। ਹੁਣ ਸਾਡੇ ਤਾਂ ਲੋਕ ਵਿਚਾਰੇ ਸਵੇਰੇ ਕੰਮ ਤੇ ਚੱਲ ਜਾਂਦੇ ਆ, ਦੁਪਹਿਰ ਨੂੰ ਘਰੇ ਆਉਂਦੇ, ਮਸਾਂ ਹੀ ਕਿਤੇ 5 7 10 20 ਯੂਨਿਟ ਚਲਾਉਂਦੇ ਹੋਣੇ ਆ।
ਇਹ ਜਿਹੜਾ ਮਤਲਬ ਮੇਨ ਮੁੱਦਾ ਸਿਰਫ ਇਕੱਲਾ ਬਿਜਲੀ ਦਾ ਹੀ ਰਹਿ ਜਾਊਗਾ ਜਾਂ ਹੋਰ ਵੀ ਇਹ ਮਤਲਬ ਹੈਗੇ ਆ ਆਪਣੇ ਮਨ ਦੇ ਵਿੱਚ ਕਿ ਇਹ ਸੁਧਾਰ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ, ਜਿਵੇਂ ਤੁਹਾਨੂੰ ਕੋਈ ਵਧੀਆ ਲੀਡ ਦੇ ਉੱਤੇ ਰੱਖਣ?
ਦੇਖੋ ਜੀ, ਜੇ ਸਾਨੂੰ ਮੌਕਾ ਮਿਲਿਆ ਤੇ ਅਸੀਂ ਸਭ ਤੋਂ ਪਹਿਲਾਂ ਜਿਹੜਾ ਮੁੱਦਾ ਵਾ ਕਿ ਸਾਨੂੰ ਫ੍ਰੀ ਕੁਝ ਵੀ ਨਹੀਂ ਚਾਹੀਦਾ, ਸਾਨੂੰ ਚਾਹੀਦਾ ਨੌਜਵਾਨਾਂ ਨੂੰ ਰੋਜ਼ਗਾਰ, ਜਿਹਦੇ ਕਰਕੇ ਸਾਡੇ ਜਿਹੜੇ ਲੋਕ ਹੈ ਪੰਜਾਬੀ, ਜਿਹੜੇ ਤੁਸੀਂ ਦੇਖਿਆ ਹੋਣਾ ਬਾਹਰਲੇ ਮੁਲਕਾਂ ਨੂੰ ਤੁਰੇ ਜਾਂਦੇ ਆ, ਉੱਥੇ ਬਾਹਰਲੇ ਮੁਲਕਾਂ ਦੇ ਵਿੱਚ ਆਪਾਂ ਕਹਿੰਦੇ ਜ਼ਰੂਰ ਨਾ ਇੱਥੇ ਕਿ ਬਾਹਰ ਗਿਆ ਸਾਡਾ NRI ਭਰਾ ਵਾ, ਕਦੇ ਉਹਦੇ ਹਾਲਾਤਾਂ ਵੱਲ ਦੇਖਿਆ? ਉਹਨੇ 2 ਦਿਨ ਤੋਂ ਰੋਟੀ ਨਹੀਂ ਖਾਧੀ ਹੁੰਦੀ। ਕਦੇ ਦੇਖਿਆ ਹੁੰਦਾ ਕਿ ਉਸ ਵਿਚਾਰੇ ਨੇ ਬੇਹਾ ਖਾਣਾ ਖਾਇਆ ਹੁੰਦਾ? ਕਦੇ ਦੇਖਿਆ? ਪਰ ਲੇਕਿਨ ਅਸੀਂ ਲੋਕ ਜਿਹੜੇ ਆ ਨਾ, ਸਾਨੂੰ ਨੌਜਵਾਨਾਂ ਨੂੰ ਚਾਹੀਦਾ ਅਸੀਂ ਰਲ ਮਿਲ ਕੇ ਇਕਜੁੱਟ ਹੋ ਕੇ, ਕਿਉਂਕਿ ਕਿਸੇ ਵੀ ਪਾਰਟੀ ਦੀ ਰੀੜ੍ਹ ਦੀ ਹੱਡੀ ਜਿਹੜਾ ਵਾ ਉਹ ਨੌਜਵਾਨ ਹੈ।
ਇੱਕ ਗੱਲ ਤੁਸੀਂ ਹੁਣ ਪਾਰਟੀ ਨੂੰ ਵੀ ਕਹੀ ਸੀ ਕਿ ਅਗਰ ਜੇ ਸਾਡੀਆਂ ਸ਼ਰਤਾਂ ਮੰਨਣਗੇ ਤਾਂ ਅਸੀਂ ਇਸ ਪਾਰਟੀ ਦੇ ਨਾਲ ਵੀ ਜੁੜੇ ਰਵਾਂਗੇ, ਨਹੀਂ ਤਾਂ ਅਸੀਂ ਪਾਰਟੀ ਦੇ ਨਾਲ ਨਹੀਂ ਜੁੜਾਂਗੇ।
ਬਿਲਕੁਲ ਜੀ, ਬਿਲਕੁਲ। ਦੇਖੋ, ਜਿੱਥੇ ਸਨਮਾਨ ਦੀ ਗੱਲ ਆਉਂਦੀ ਹੈ, ਮਾਣ ਦੀ ਗੱਲ ਆਉਂਦੀ ਹੈ, ਦੇਖੋ ਅਸੀਂ ਹੁਣ ਜਿੱਦਾਂ ਇਹਨਾਂ ਨੇ ਸਾਡੇ ਤੱਕ ਰਾਬਤਾ ਕੀਤਾ ਵਾ, ਸਾਨੂੰ ਲੱਗਿਆ ਵੀ ਸਾਡੇ ਆਪਣੀ ਗੱਲ ਕਰਨਗੇ, ਆਪਣੀ ਆਵਾਜ਼ ਦੀ ਗੱਲ ਕਰਨਗੇ। ਜੇ ਸਾਡੇ ਸਮਾਜ ਦੀ ਆਵਾਜ਼ ਦੱਬੂਗੇ, ਸਾਡੇ ਹੱਕ ਹਕੂਕ ਦੀ ਗੱਲ ਦੱਬੂਗੇ, ਫਿਰ ਸਾਨੂੰ ਸ਼ਾਇਦ ਹੋਰ ਵਿਕਲਪ ਦੇ ਵੱਲ ਦੇਖਣਾ ਪੈਣਾ।
ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀਆਂ ਅੱਜ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ, ਉਹਨਾਂ ਨੂੰ ਇੱਕ ARUN BHATTI ਜੀ ਨੂੰ ਮੇਨ ਇੱਕ ਅਹੁਦਾ ਦੇਣ ਦੀ ਵੀ ਅਜੇ ਚਰਚਾ ਚੱਲ ਰਹੀ ਆ, ਲੇਕਿਨ ਉਹਨਾਂ ਵੱਲੋਂ ਜੋ ਇਹਨਾਂ ਦੀ ਸੋਚ ਆ ਪਾਰਟੀ ਦੇ ਨਾਲ ਜੁੜਨ ਦੇ ਉੱਤੇ ਜਿਹੜੇ ਵੱਡੇ ਵੱਡੇ ਮਸਲੇ ਆ ਉਹ ਹੱਲ ਕੀਤੇ ਜਾਣ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜੇ ਸਾਡੀ ਪਾਰਟੀ ਜੇ ਸਾਡੇ ਬਾਰੇ ਕੋਈ ਸੋਚੇਗੀ, ਫਿਰ ਅਸੀਂ ਇਸ ਪਾਰਟੀ ਦੇ ਨਾਲ ਜੁੜੇ ਰਵਾਂਗੇ, ਨਹੀਂ ਤਾਂ ਕੋਈ ਹੋਰ ਰਾਹ ਦੇਖਾਂਗੇ। ਮਤਲਬ ਇਸ ਜਿਹੜਾ ਇਹਨਾਂ ਦੀ ਸੋਚ ਆ, ਉਹਨਾਂ ਦਾ ਇਹ ਕਹਿਣ ਦਾ ਮਕਸਦ ਇਹ ਆ ਕਿ ਜੇ ਪਾਰਟੀ ਜਿਵੇਂ ਬਾਕੀ ਪਾਰਟੀਆਂ ਨੇ ਵੱਡੇ ਵੱਡੇ ਵਾਅਦੇ ਨਾ ਕਰੇ ਔਰ ਪਹਿਲ ਦੇ ਆਧਾਰ ਤੇ ਉੱਤੇ ਜਿਹੜੇ ਮਸਲੇ ਹੱਲ ਆ ਉਹ ਕਰਨ, ਤਾਂ ਹੀ ਅਸੀਂ ਆਮ ਆਦਮੀ ਪਾਰਟੀ ਨਾਲ ਲੌਂਗ ਟਾਈਮ ਤੱਕ ਜੁੜੇ ਰਵਾਂਗੇ। ਤਸਵੀਰਾਂ ਤੁਹਾਨੂੰ ਅਲੱਗ-ਅਲੱਗ ਥਾਵਾਂ ਦੀਆਂ ਅਕਸਰ ਅਸੀਂ ਦਿਖਾਉਂਦੇ ਰਹਿੰਦੇ ਹਾਂ। ਬਣੇ ਰਹੋ SMZ news ਨਾਲ। ਕੈਮਰਾ ਪਰਸਨ ਵਿਪਨ ਅਰੋੜਾ ਦੇ ਨਾਲ ਰਕੇਸ਼ ਦੀ report.
For latest updates, like and follow our Facebook page SMZ News and don't forget to subscribe our YouTube channel and press the bell icon.